ਅੱਜ ਇੱਕ ਤੁਹਾਨੂੰ ਦਰਖਤ ਦਿਖਾਉਣੇ ਆ, ਜਿਹਦਾ ਕਰਕੇ ਇਹ ਪੂਰਾ ਏਰੀਆ ਮਸ਼ਹੂਰ ਹੋ ਗਿਆ। ਜੰਗਲ ਸੀ, ਜੰਗਲ ਦੇ ਵਿੱਚ ਇੱਕ ਝੀਲ ਹੈਗੀ, ਝੀਲ ਦਾ ਨਾਂ ਸੀ wanaka। wanaka ਪਿੰਡ, ਪਿੰਡ ਤੋਂ ਸ਼ਹਿਰ ਬਣ ਗਿਆ। ਆਹ ਸਾਹਮਣੇ ਜੋ ਦਰਖਤ ਦਿਸਦਾ, ਇਹ ਸ਼ੱਕ ਇਹਦੇ ਕਰਕੇ ਬਣਿਆ। ਇਹਨੂੰ ਕਹਿੰਦੇ ਆ wanaka tree. ਇਹ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ। ਜਿਹੜਾ ਆਹ ਦਰਖਤ ਹੈ, ਇਹਨੂੰ ਦੇਖਣ ਵਾਸਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਇੱਥੇ ਮੇਲਾ ਲੱਗਿਆ ਰਹਿੰਦਾ। ਇਹ ਕਮਰਸ਼ੀਅਲ ਜਗ੍ਹਾ ਬਣ ਗਈ ਇਹ ਦਰਖਤ ਦਾ ਕਰਕੇ। ਇਹਨੂੰ ਕਹਿੰਦੇ ਆ wanaka tree, wanaka ਰੁੱਖ। ਬਹੁਤ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਵਾਸਤੇ ਆਉਂਦੇ ਨੇ। ਅਸੀਂ ਵੀ ਆਏ ਸੀ ਅੱਜ ਨਿਊਜ਼ੀਲੈਂਡ ਦੇ ਵਿੱਚ, ਜਦੋਂ ਅਸੀਂ ਕ੍ਰਾਈਸਟ ਚਰਚ ਤੋਂ ਕਿਊਨਸਟੋਨ ਗਏ ਸੀ, ਉਸ ਤੋਂ ਅੱਗੇ ਮਤਲਬ ਕਿ 2 ਘੰਟੇ ਦਾ ਰਸਤਾ ਪਹਾੜਾਂ ਦੇ ਵਿੱਚ ਇਹ ਦਰਖਤ ਸਾਨੂੰ ਦੇਖਣ ਨੂੰ ਮਿਲਿਆ।
ਇਹ wanaka ਹੈ, wanaka
ਪਤਾ ਲੱਗਿਆ ਜਾ ਕੇ ਹਿਸਟਰੀ ਵੀ ਇਹ ਦਰਖਤ ਬਹੁਤ ਹੀ ਪੁਰਾਣਾ, ਹਜ਼ਾਰਾਂ ਸਾਲ ਪੁਰਾਣਾ ਦਰਖਤ ਹੈ ਇਹ।
ਟਰੀ।
ਇਹਨੂੰ ਵੱਢ ਕੇ ਵੀ ਥੱਕ ਗਏ, ਪਰ ਇਹ ਸੁੱਕਿਆ ਨਹੀਂ। ਇਹ ਝੀਲ ਦੇ ਵਿੱਚ ਜਿਉਂ ਦਾ ਤਿਉਂ ਖੜ੍ਹਾ।
ਚੱਲੀਏ ਫਿਰ।
ਬਹੁਤ ਹੀ ਅਦਭੁਤ ਨਜ਼ਾਰਾ ਹੁੰਦਾ ਇੱਥੇ, ਲੋਕ ਦੇਖਦੇ ਨੇ, ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ। ਇਹਦਾ ਮਤਲਬ ਕਿ ਸੀਨ ਹੀ ਬਾਕੀ ਦਰਖਤ ਤੋਂ ਵੱਖਰਾ ਹੁੰਦਾ। ਜਦੋਂ ਦਿਨ ਛਿਪਦਾ, ਸੁਨਹਿਰੀ ਕਲਰ ਦਾ ਹੁੰਦਾ, ਉਹ ਸੀਨ ਨੂੰ ਲੋਕ ਆਪਣੇ ਕੈਮਰਿਆਂ 'ਚ ਕੈਦ ਕਰਦੇ ਆ। ਅਸੀਂ ਥੋੜ੍ਹਾ ਜਿਹਾ ਪਹਿਲਾਂ ਆ ਗਏ ਸੀ ਇੱਥੇ ਅਤੇ ਬਹੁਤ ਹੀ ਸੋਹਣਾ ਇੱਥੇ ਹੈਗਾ ਸਿਸਟਮ। ਮਨ ਬਹੁਤ ਖੁਸ਼ ਹੁੰਦਾ ਇਹ ਕੁਦਰਤੀ ਨਜ਼ਾਰੇ ਦੇਖ ਕੇ। ਬਹੁਤ ਹੀ ਵਧੀਆ ਮਤਲਬ ਕਿ ਦੇਖਣ ਨੂੰ ਮਿਲਿਆ। ਇੱਥੇ ਕੁਦਰਤੀ ਝੀਲਾਂ, ਕੁਦਰਤੀ ਚੀਜ਼ਾਂ, ਕੁਦਰਤੀ ਉਹ ਬਹੁਤ ਜ਼ਿਆਦਾ ਨੇ। ਬਸ ਦੇਖਣ ਦਾ ਜਦੋਂ ਆਪਾਂ ਆਉਂਦੇ ਹਾਂ ਦੇਖਣ ਵਾਸਤੇ, ਬਹੁਤ ਸੋਹਣਾ ਲੱਗਦਾ। ਬਹੁਤ ਹੀ ਵਧੀਆ ਇੱਥੇ ਸਿਸਟਮ ਬਣਿਆ ਹੈ। ਬਹੁਤ ਹੀ ਜਿੰਨਾ ਕਹਿੰਦੇ ਹੋ ਉਨਾ ਹੀ ਸੋਹਣਾ। ਕੁਦਰਤੀ ਨਜ਼ਾਰੇ ਨੇ, ਕੁਦਰਤ ਨੇ ਇਹਨਾਂ ਨੂੰ। ਅਤੇ ਆਹ ਦੇਖ ਲਓ, ਉਹ wanaka tree ਦੇ ਨਾਲ ਨਾਲ ਕਿੰਨੇ ਹੋਰ ਦਰਖਤ ਨੇ ਜਿਹੜੇ ਬਹੁਤ ਉੱਚੇ ਨੇ। ਇਹਨਾਂ ਦਾ ਕੋਈ ਨਾਂ ਨਹੀਂ, ਪਰ ਜਿਹਨੂੰ ਕੁਦਰਤ ਪਰਮਾਤਮਾ ਮਸ਼ਹੂਰ ਕਰਦਾ। ਨੀਚੋਂ ਊਚ ਕਰੇ ਮੇਰਾ ਸਤਿਗੁਰ ਮੱਥੇ ਸਤ ਧਰੇ। ਇਹ ਕੋਈ ਪਤਾ ਨਹੀਂ, ਦੇਖੋ ਉਹ ਦਰਖਤ ਆ ਛੋਟਾ ਜਿਹਾ, ਉਹਨੂੰ ਕਿੰਨਾ ਮਸ਼ਹੂਰ ਕੀਤਾ।